ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹਾਦਤ ਹੋਈ, ਬਹੁਤ ਵੱਡਾ ਇਤਿਹਾਸਕ ਇਹ ਜਗ੍ਹਾ ਜਿਹੜੀ ਹੈਗੀ, ਇੱਥੇ ਆ ਕੇ ਨਮਸਕਾਰ ਕੀਤਾ। ਨਾਲ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਇੱਥੇ ਸੇਵਾ ਕਰਨੀ ਹੈ, ਨਾਲ ਉਹਨਾਂ ਨੂੰ ਵੀ ਆ ਕੇ ਮਿਲਿਆ, ਸੰਗਤ ਨੂੰ ਵੀ ਮਿਲਿਆ। ਸੋ ਮੈਨੂੰ ਆ ਕੇ ਇੱਥੇ ਬੜਾ ਚੰਗਾ ਮਹਿਸੂਸ ਹੋਇਆ। ਵਖਰੇਵੇਂ ਕੋਈ ਵੱਡੇ ਤਾਂ ਇਹੋ ਜਿਹੇ ਹੁੰਦੇ ਨਹੀਂ ਵੀ ਜਿਹੜੇ ਕੋਈ ਜ਼ਮੀਨਾਂ ਵੰਡਣੀਆਂ ਸੀ ਜਾਂ ਕੋਈ ਸਾਡੀ ਕਤਲੋਗਾਰਤ ਹੋਈ ਵੀ ਹੈ। ਮਾੜੇ ਮੋਟੇ ਮਤਭੇਦ ਹੁੰਦੇ ਨੇ ਕੁਝ ਗੱਲਾਂ ਦੇ ਉੱਤੇ, ਤੇ ਜਦੋਂ ਅਕਾਲ ਤਖਤ ਦਾ ਹੁਕਮ ਆ ਜਾਏ ਉਦੋਂ ਹਰ ਸਿੱਖ ਵਾਸਤੇ ਹੁਕਮ ਮੰਨਣਾ ਲਾਜ਼ਮੀ ਹੁੰਦਾ ਹੈ। ਉਦੋਂ ਫਿਰ ਵਖਰੇਵੇਂ ਆਪਦੇ ਛੋਟੀਆਂ ਗੱਲਾਂ ਰਹਿ ਜਾਂਦੀਆਂ, ਉਹ ਨਹੀਂ ਹੁੰਦੇ ਵਿੱਚ ਸ਼ਾਮਲ, ਫਿਰ ਉਹ ਤਾਂ ਗੱਲਾਂ ਪਾਸੇ ਰਹਿ ਜਾਂਦੀਆਂ ਨੇ ਸਾਰੀਆਂ। ਸੋ ਇਸ ਕਰਕੇ ਹੁਣ ਕੋਈ ਵਖਰੇਵਾਂ ਨਹੀਂ, ਅਕਾਲ ਤਖਤ ਸਾਹਿਬ ਦਾ ਹੁਕਮ ਹੈ ਵੀ ਇਕੱਠੇ ਹੋਵੋ, ਰਲ ਕੇ ਚੱਲੋ। ਪੰਜਾਬ ਨੂੰ ਲੋੜ ਹੈ ਇਸ ਵੇਲੇ ਅਕਾਲੀ ਦਲ ਦੀ, ਤੇ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦੀ ਭਰਤੀ ਹੋ ਕੇ ਸਾਰਾ ਜਿਹੜਾ ਸਿਸਟਮ ਆ ਉਹ ਠੀਕ ਢੰਗ ਨਾਲ ਚੱਲ ਪਏਗਾ ਸਾਰਾ।
ਤੁਹਾਨੂੰ ਅੱਜ ਮੀਟਿੰਗ ਹੋਈ ਹੈ ਅੰਦਰ?
ਯਾਰ, ਮੀਟਿੰਗ ਨਹੀਂ ਅੱਜ ਕੋਈ ਹੋਈ। ਅਸੀਂ ਤਾਂ ਸੇਵਾ ਕਰਕੇ ਸਾਰੀਆਂ ਤੇ ਪ੍ਰਧਾਨ ਸਾਹਿਬ ਨੇ ਪਿੰਡ ਜਾਣਾ ਸੀ ਤੇ ਕੋਈ ਆਪਸ ਚ ਪਾਰਟੀ ਦੀ ਕੋਈ ਸਲਾਹ ਬਾਤ ਹੁੰਦੀ ਹੈ।
ਸਿਕੰਦਰ ਸਿੰਘ ਮਲੂਕਾ ਵੀ ਅੰਦਰ ਮੌਜੂਦ ਸੀ।
2 ਮਿੰਟ ਬੈਠੇ ਆ, ਕੋਈ ਆਫੀਸ਼ੀਅਲ ਮੀਟਿੰਗ ਨਹੀਂ। ਤੁਹਾਡੇ ਸਾਹਮਣੇ ਜਿਹੜੀ ਨੁੱਕਰ ਖਾਲੀ ਸੀ, ਉੱਥੇ 2 ਮਿੰਟ ਅਸੀਂ ਬੈਠ ਕੇ ਕੋਈ ਪਾਰਟੀ ਦੀ ਗੱਲ ਤਾਂ ਕਰ ਸਕਦੇ।
ਕੀ ਕੁਝ ਗੱਲ ਹੋਈ ਹੈ ਮਲੂਕਾ ਸਾਹਿਬ ਨਾਲ ਸੁਖਬੀਰ ਸਿੰਘ ਬਾਦਲ?
ਨਹੀਂ, ਇਹ ਗੱਲ ਤੁਹਾਡੇ ਦੱਸਣਾ ਤੁਹਾਡੇ ਦੱਸਣਾ ਨਹੀਂ ਹੁੰਦੀ, ਮੈਂ ਦੱਸ ਦਿੰਦਾ।
ਚੋਣਾਂ ਦਾ ਅਨਾਉਂਸ ਹੋਇਆ ਸਰ, ਉਹਦਾ ਕੀ ਕਹਿੰਦੇ ਹੋ?
ਚੋਣਾਂ ਦਾ ਐਲਾਨ ਹੋਇਆ ਉਹਨੂੰ।
ਚੋਣਾਂ ਦਾ ਅਨਾਉਂਸ।
ਦੇਖੋ, ਇਸ ਗੱਲ ਤੇ ਤਾਂ ਹੈ ਕਿ ਅਸੀਂ ਚੋਣਾਂ ਡਟ ਕੇ ਲੜਾਂਗੇ। ਉਹ ਅਸੀਂ ਪਹਿਲਾਂ ਹੀ ਕਿਹਾ ਹੋਇਆ, ਡਿਊਟੀਆਂ ਲੱਗੀਆਂ ਹੋਈਆਂ, ਸੇਵਾ ਤੋਂ ਵਿਹਲੇ ਹੋ ਕੇ ਸਾਰੀ ਡਿਊਟੀ ਲੱਗ ਜਾਏਗੀ। ਪਰ ਜਿਹੜੀ ਅਸੀਂ ਬੇਨਤੀ ਕੀਤੀ ਸੀ ਨਾ ਅਸਲੀ, ਕਿ ਜਿਹੜੀਆਂ ਇਹ ਸ਼ਹੀਦੀ ਜੋੜ ਮੇਲੇ ਦੇ ਮੱਦੇਨਜ਼ਰ ਪੰਜਾਬ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਸੀ, ਸਟੇਟ ਇਲੈਕਸ਼ਨ ਕਮਿਸ਼ਨ ਨੂੰ ਵੀ ਸੋਚਣਾ ਚਾਹੀਦਾ ਕਿ ਭਾਵਨਾਵਾਂ ਸਾਰੀ ਸਿੱਖ ਕੌਮ ਦੀਆਂ। ਹਾਲੇ ਦੇਖੋ 20 ਦਿਨ ਰਹਿੰਦੇ ਅੱਜ ਸ਼ਹੀਦੀ ਜੋੜ ਮੇਲ ਨੂੰ, ਤੇ ਅੱਜ ਹੀ ਦੇਖੋ ਸੰਗਤ ਕਿੰਨੀ ਹੈ। ਤੇ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ ਸਟੇਟ ਨੂੰ ਤੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ? ਇਹ ਮਾੜੀ ਗੱਲ ਹੈ। ਆ ਪਿੱਛੇ ਇਸ਼ੂ ਉੱਠਿਆ ਸੀ ਤੇ ਦੇਸ਼ ਦੇ ਇਲੈਕਸ਼ਨ ਕਮਿਸ਼ਨ ਨੇ ਚੱਲਦੀਆਂ ਚੋਣਾਂ ਇੱਕ ਹਫ਼ਤਾ ਅੱਗੇ ਕਰ ਦਿੱਤੀ, ਤੇ ਇਹਨਾਂ ਨੇ ਤਾਂ ਤੈਅ ਕਰਨੀਆਂ ਸੀ ਤਰੀਕਾਂ। ਲਿਖਤੀ ਰੂਪ ਚ ਮੈਂ ਵੀ ਜਿਹੜੀ ਹੈ ਬੇਨਤੀ ਭੇਜੀ ਹੋਈ ਹੈ ਧਾਮੀ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਆ, ਉਹ ਏਡੇ ਵੱਡੇ ਇਤਿਹਾਸਕ ਦਿਨਾਂ ਦਾ ਵੇਰਵਾ ਦੇ ਕੇ ਤੇ ਇਲੈਕਸ਼ਨ ਅੱਗੇ ਕਰਨ ਵਾਸਤੇ ਕਹਿੰਦੀ ਆ, ਤੇ ਨਾ ਕਰਨਾ ਮੈਂ ਸਮਝਦਾ ਭਾਵਨਾਵਾਂ ਹਰਟ ਕਰਨਾ ਦੀ ਗੱਲ। ਸੋ ਇਹ ਭਗਵੰਤ ਮਾਨ ਜੀ ਨੂੰ ਵੀ ਸੋਚਣਾ ਚਾਹੀਦਾ, ਸਟੇਟ ਇਲੈਕਸ਼ਨ ਕਮਿਸ਼ਨ ਨੂੰ ਵੀ ਸੋਚਣਾ ਚਾਹੀਦਾ ਕਿ ਜੇ ਪਹਿਲਾਂ ਹੀ ਟਾਈਮ ਸਿਰ ਕਰਾ ਲੈਂਦੇ, ਦੋ ਕਿੰਨੇ ਸਾਲ ਹੋ ਗਏ ਇਹ ਲੇਟ ਹੋਈਆਂ ਨੂੰ, ਕਿਹਦੇ ਕਸੂਰ ਆ? ਲੋਕਾਂ ਦਾ ਕਸੂਰ ਆ। ਤੁਸੀਂ ਤਾਂ 2-2 ਸਾਲ ਲੇਟ ਕਰ ਦੋ ਤੇ ਹੁਣ ਜੋੜ ਮੇਲਾ ਆ ਗਿਆ ਤੇ 15 ਦਿਨ ਨਹੀਂ ਅੱਗੇ ਹੋ ਸਕਦੀ। ਇਸ ਕਰਕੇ ਸਾਨੂੰ ਇਸ ਗੱਲ ਦਾ ਦੁੱਖ ਹੈ, ਸੰਗਤ ਦੇ ਮਨ ਨੂੰ ਠੇਸ ਪਹੁੰਚੇਗੀ। ਦੁਬਾਰਾ ਅਸੀਂ ਕਮਿਸ਼ਨ ਦੀ ਬੇਨਤੀ।
ਚੀਮਾ ਸਾਹਿਬ, ਜਿਹੜਾ ਸਿਕੰਦਰ ਸਿੰਘ ਮਲੂਕਾ ਆਏ ਨੇ, ਸਹਿਯੋਗ ਦਿੱਤਾ ਹੈ, ਲੱਗਦਾ ਵੀ ਮਤਲਬ ਕਿ ਅਕਾਲੀ ਦਲ ਨੂੰ।
ਨਹੀਂ, ਉਹ ਚਲੋ ਉਹ ਤੇ ਸਾਰਿਆਂ ਵਾਸਤੇ ਜੀ, ਕੋਈ ਵੀ ਆ ਕੇ ਸੇਵਾ ਕਰੇ, ਗੁਰੂ ਘਰ ਦੇ ਸਾਰਿਆਂ ਦਾ Sanjha ਹੈ।
ਅਕਾਲੀ ਦਲ ਸੁਧਾਰ ਹੋਵੇਗਾ।
ਜੇ ਮਲੂਕਾ ਸਾਹਿਬ ਆਏ ਆ ਤੇ ਬੜੀ ਚੰਗੀ ਗੱਲ ਹੈ।
ਇਸ ਕਰਕੇ ਉਹਨਾਂ ਨੇ ਬੈਠ ਕੇ ਸਾਡੇ ਨਾਲ ਸੇਵਾ ਕੀਤੀ ਹੈ। ਬਹੁਤ ਅੱਛੀ ਗੱਲ ਹੈ, ਇਹਦੇ 'ਚ ਕੋਈ ਬੜੀ ਗੱਲ ਨਹੀਂ।
ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਹਿਯੋਗ 'ਚ ਇੱਥੇ ਪਹੁੰਚੇ। ਸਰਦਾਰ ਸੁਖਬੀਰ ਸਿੰਘ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਜੋ ਵੀ ਅਕਾਲ ਤਖਤ ਸਾਹਿਬ ਨੇ ਹੁਕਮ ਲਾਇਆ ਸੀਗਾ, ਉਸ ਨੂੰ ਨਿਭਾ ਰਹੇ ਆ। ਆਪਦੀ ਜਿਹੜੀ ਸਜ਼ਾ ਲਾਈ ਸੀ, ਉਸ ਨੂੰ ਨਿਭਾ ਰਹੇ ਆ ਬਖੂਬ, ਤੇ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਹਾਂ। ਤੇ ਅਸੀਂ ਇੱਕ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਇਹ ਪਰਸੋਂ ਦਾ ਇਨਸੀਡੈਂਟ ਹੋਇਆ ਹੈ, ਆਪਣਾ 4-5 ਦਿਨ ਹੋ ਗਏ ਇਸ ਇਨਸੀਡੈਂਟ ਹੋਏ ਤੇ ਹਜੇ ਤਾਈਂ ਉਸ ਦੇ ਉੱਤੇ ਕੋਈ ਵੀ ਖੁਲਾਸਾ ਨਹੀਂ ਹੋਇਆ। ਸੋ ਇਸ ਕਰਕੇ ਇਸ ਦੀ ਇਨਵੈਸਟੀਗੇਸ਼ਨ ਨੂੰ ਸਪੀਡ ਅਪ ਕੀਤਾ ਜਾਵੇ ਤੇ ਪਬਲਿਕ ਦੇ ਅੱਗੇ ਜਿਹੜਾ ਇਹਦਾ ਸੱਚ ਹੈ ਉਹ ਆਵੇ ਜਲਦ ਤੋਂ ਜਲਦ।
ਸੱਚ ਦੀ ਗੱਲ ਕੀਤੀ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਸਿਆਸੀ ਪਾਰਟੀਆਂ ਦਾ ਵੀ ਕਿਤੇ ਹੱਥ ਹੋ ਸਕਦਾ?
ਬਿਲਕੁਲ ਜੀ, ਇਸ ਮੁੱਦੇ ਨੂੰ ਓਵਰ ਪੋਲੀਟਿਸਾਈਜ਼ ਕੀਤਾ ਜਾ ਰਿਹਾ, ਪਰ ਇਹਨਾਂ ਪੋਲੀਟੀਕਲ ਬੰਦਿਆਂ ਨੂੰ ਇਹ ਨਹੀਂ ਪਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਦਾ ਕੀ ਖਮਿਆਜ਼ਾ ਭੁਗਤਣਾ ਪੈ ਸਕਦਾ। ਜਿਵੇਂ ਆਪਣਾ ਅੱਜ ਤੋਂ ਪਹਿਲਾਂ 1992 93 ਦੇ ਵਿੱਚ ਜੋ ਮਾਹੌਲ ਸੀ ਪੰਜਾਬ ਦਾ, ਉਹ ਮਾਹੌਲ ਇਹ ਦੁਬਾਰਾ ਕ੍ਰੀਏਟ ਕਰਨ ਦੀ, ਰੈਡੀਕਲਸ ਆ ਜਿਹੜੇ, ਇਹ ਦੁਬਾਰਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸੋ ਇਸ ਕਰਕੇ ਮੈਂ ਇਹ ਕਹੂੰਗਾ ਵੀ ਇਸ ਮੁੱਦੇ ਨੂੰ ਬਹੁਤ ਸੀਰੀਅਸ ਲਿਆ ਜਾਵੇ ਤੇ ਇਹਨਾਂ ਨੂੰ ਇੱਥੇ ਹੀ ਨੱਥ ਪਾ ਲਈ ਜਾਵੇ ਤਾਂ ਕਿ ਇਹ ਗੱਲ ਅੱਗੇ ਨਾ ਵਧੇ।